ਔਰ ਜਿਸ ਸ਼ਹਿਨਸ਼ਾਹ ਨੇ, ਔਰੰਗਜ਼ੇਬ ਨੇ ਆਪਣੇ ਹੁਕਮ ਨਾਲ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ 'ਚ ਸ਼ਹੀਦ ਕੀਤਾ, ਪਿੰਜਰੇ 'ਚ ਰੱਖਿਆ, ਸਖਤੀਆਂ ਕੀਤੀਆਂ, ਇਹ ਵੀ ਬੜਾ ਦਾਅਵਾ ਕਰਦਾ ਸੀ, ਇਸ ਦੇ ਵੀ ਹੱਥ 'ਚ ਤਸਬੀਹ ਆਉਂਦੀ ਸੀ, ਪੰਜ ਵਕਤ ਦਾ ਪੱਕਾ ਨਮਾਜ਼ੀ ਸੀ, ਰੋਜ਼ਾ ਵੀ ਰੱਖਦਾ ਸੀ, ਕੁਰਾਨ ਦੀ ਤਲਾਵਤ ਵੀ ਕਰਦਾ ਸੀ, ਸਭ ਕੁਝ, ਔਰ ਬੜਾ ਮਜ਼ਹਬੀ ਬੰਦਾ। ਲੇਕਿਨ ਮਜ਼ਹਬੀ ਬੰਦਾ ਤੇ ਇਤਨਾ ਕਠੋਰ, ਇਤਨੀ ਕਠੋਰਤਾ, ਆਪਣੇ ਤਿੰਨੇ ਭਰਾ ਇਸ ਨੇ ਮਾਰੇ, ਆਪਣੇ ਪਿਓ ਨੂੰ ਕੈਦ ਕੀਤਾ, ਆਪਣੀ ਭੈਣਾਂ ਦੀ ਸ਼ਾਦੀ ਨਹੀਂ ਕੀਤੀ, ਆਪਣੀ ਬੱਚੀ ਦੀ ਵੀ ਸ਼ਾਦੀ ਨਹੀਂ। ਹੈਰਾਨਗੀ, ਇਤਨਾ ਕਠੋਰ। ਇਹ ਮੈਂ ਸਭ ਕੁਝ ਇਸ ਵਾਸਤੇ ਆਖਿਆ, ਸ਼ੁਰੂ ਸ਼ੁਰੂ ਤੇਜ਼ੀ ਬੜੀ ਹੈ, ਅਗਰ ਰੁਕਾਓ ਆ ਗਿਆ, ਜਪ ਨਹੀਂ, ਤਪ ਨਹੀਂ, Simran ਨਾ ਹੋਇਆ, ਤਾਂ ਇਸ ਤਰ੍ਹਾਂ ਦਾ ਪੁਰਸ਼ ਜਿਤਨਾ ਕਠੋਰ ਹੋ ਜਾਂਦਾ ਹੈ, ਰੂਏ ਜ਼ਮੀਨ ਤੇ ਹੋਰ ਕੋਈ ਨਹੀਂ। ਇਤਿਹਾਸ ਸਾਹਮਣੇ, ਬਿਲਕੁਲ ਸਾਹਮਣੇ। ਔਰ ਇੱਕ ਕਥਾ ਕੀਰਤਨ ਇਸ ਵਾਸਤੇ ਰੁਕਾਓ ਨਾ ਆਵੇ, ਬਹਾਓ ਜਾਰੀ ਰਹੇ। ਇਸ ਵਾਸਤੇ ਅਸੀਂ ਸ਼ਬਦ ਐਡ ਕੀਤੇ ਹੋਏ ਨੇ ਅਰਦਾਸ ਦੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਤੇਰੀ ਯਾਦ ਬਣੀ ਰਹੇ, ਤੇਰਾ ਚਿੰਤਨ ਚੱਲਦਾ ਰਹੇ, ਤੇਰਾ Simran ਚੱਲਦਾ ਰਹੇ, ਇਹ ਬਹਾਓ ਜਾਰੀ ਰਹੇ। ਅਗਰ ਇਸ ਤਰੀਕੇ ਨਾਲ ਇਹ ਬਹਾਓ ਜਾਰੀ ਰਿਹਾ ਤਾਂ ਇਹ ਬਹਾਓ ਦੂਸਰੇ ਖੰਡ ਵਿੱਚ ਪਹੁੰਚ ਜਾਂਦਾ ਹੈ, ਜਿਸ ਦਾ ਨਾਂ ਹੈ GyaanKhand. ਧਰਮ ਖੰਡ ਕਾ ਇਹੋ ਧਰਮ। ਧਰਮ ਖੰਡ ਦੀ ਤੇ ਇਤਨੀ ਜੋ ਹੈ ਗੱਲ ਹੈ ਕਿ ਬਸ ਮਰਿਆਦਾ ਦੇ ਚ ਸਭ ਕੁਝ, ਰਸ ਵਸ ਕੁਝ ਵੀ ਨਹੀਂ ਹੈ, ਗਹਿਰਾਈ ਵੀ ਨਹੀਂ ਹੈ, ਉਥਲਾਪਨ ਹੈ, ਤੇਜ਼ੀ ਬੜੀ ਹੈ, ਬਹਾਓ ਬੜਾ ਹੈ, ਰਵਾਨੀ ਬੜੀ ਜ਼ਿਆਦਾ ਹੈ, ਗਹਿਰਾਈ ਨਹੀਂ ਹੈ, ਕੋਈ ਸੂਝ ਸਮਝ ਨਹੀਂ ਹੈ। ਸਭ ਕੁਝ ਕਰੀ ਜਾ ਰਿਹਾ ਧਰਮ ਦੇ ਨਾਂ ਤੇ, ਪਤਾ ਜਿਸ ਨੂੰ ਕੁਝ ਵੀ ਨਹੀਂ, ਕੁਝ ਵੀ ਸੂਝ ਨਹੀਂ, ਕੁਝ ਵੀ ਸਮਝ ਨਹੀਂ। ਲੇਕਿਨ ਇਹ ਬਹਾਓ ਜਾਰੀ ਰਿਹਾ, ਚਲੋ ਨਹੀਂ ਸਮਝਤੇ ਨਾ ਸਹੀ, ਅਗਰ ਜਪ ਤਪ ਜਾਰੀ ਰਿਹਾ, ਪਾਠ ਜਾਰੀ ਰਿਹਾ ਔਰ ਰੋਜ਼ ਦਾ ਸਤਸੰਗ ਵੀ ਜਾਰੀ ਰਿਹਾ ਔਰ ਗੁਰੂ ਦੇ ਅੱਗੋਂ ਅਰਦਾਸ ਵੀ ਹੋ, ਤਾਂ ਸੁਰਤ ਪਹੁੰਚ ਜਾਂਦੀ ਹੈ GyaanKhand ਦੇ। ਇਸੇ ਤਰੀਕੇ ਨਾਲ ਜਿੱਥੇ ਪਰਿਵਾਰਕ ਤਲ ਤੇ ਬਚਪਨਾ ਹੋਵੇਗਾ, ਸਮਾਜਿਕ ਬਚਪਨਾ ਹੋਵੇਗਾ, ਉੱਥੇ ਵਿਸ਼ਾਦ ਹੋਵੇਗਾ। ਕਿਧਰੇ ਕਿਧਰੇ ਕੋਈ ਸਮਾਜ ਜਵਾਨ ਹੋ ਜਾਂਦਾ ਹੈ, ਬਾਲਗ ਹੋ ਜਾਂਦਾ ਹੈ, ਕਿਧਰੇ ਕਿਧਰੇ ਬਜ਼ੁਰਗੀ ਹੈ, ਠਹਿਰਾਓ ਹੈ, ਪੁਖਤਗੀ ਹੈ, ਪਕਿਆਈ ਹੈ। ਇਸੇ ਤਰ੍ਹਾਂ ਕਿਧਰੇ ਕਿਧਰੇ ਰਾਜਨੀਤੀ ਦੇ ਵਿੱਚ ਵੀ ਬਚਪਨਾ ਆਉਂਦਾ ਹੈ, ਉਥਲਾਪਨ ਆਉਂਦਾ ਹੈ, ਛੀਨਾ ਝਪਟੀ ਜ਼ਿਆਦਾ, ਨਿੱਕੀ ਨਿੱਕੀ ਗੱਲ ਦੇ ਉੱਤੇ ਉਤਾਰ ਚੜ੍ਹਾਅ ਜ਼ਿਆਦਾ। ਕਿਧਰੇ ਕਿਧਰੇ ਕੋਈ ਕੌਮ, ਕੋਈ ਦੇਸ਼ ਰਾਜਨੀਤਿਕ ਤਲ ਤੇ ਬਾਲਗ ਹੋ ਜਾਂਦਾ ਹੈ ਔਰ ਕਿਧਰੇ ਕਿਧਰੇ ਬਜ਼ੁਰਗੀ ਵੀ ਦੇਖਣ ਨੂੰ ਮਿਲਦੀ ਹੈ ਬਈ ਇਹ ਬਜ਼ੁਰਗ ਹੋ ਗਏ ਨੇ, ਬਹੁਤ ਸਿਆਣੇ ਨੇ, ਬੜੇ ਗਹਿਰੇ ਨੇ, ਬੜੇ ਗਹਿਰੇ ਨੇ। ਜੋ ਇਸ ਢੰਗ ਨਾਲ ਰਾਜਨੀਤੀ ਦਾ ਅਧਿਐਨ ਕਰਦੇ ਨੇ, ਉਹ ਕਹਿੰਦੇ ਨੇ ਇੰਗਲੈਂਡ ਰਾਜਨੀਤੀ ਦੇ ਵਿੱਚ ਬਜ਼ੁਰਗ ਹੈ। ਅੱਜ ਵੀ ਰਾਜਨੀਤਿਕ ਤਲ ਤੇ ਉਸ ਦੀ ਜਿਹੜੀ ਸੋਚਣੀ ਹੈ ਬੜੀ ਗਹਿਰੀ ਹੈ, ਬੜੀ ਉੱਚੀ ਹੈ। ਅਮਰੀਕਾ ਨੂੰ ਕਹਿੰਦੇ ਨੇ ਬਾਲਗ ਹੋ ਗਿਆ ਹੈ, ਨਾਬਾਲਗ ਸੀ ਬਾਲਗ ਹੋ ਗਿਆ ਹੈ, ਪਰ ਬਜ਼ੁਰਗ ਨਹੀਂ ਹੈ। ਹਿੰਦੁਸਤਾਨ ਨੂੰ ਕਹਿੰਦੇ ਨੇ ਰਾਜਨੀਤੀ ਦਾ ਬਚਪਨਾ ਹੈ, ਉੱਥੇ ਬਿਲਕੁਲ ਬਚਪਨਾ, ਛੋਟੀ ਛੋਟੀ ਗੱਲ ਤੇ ਆਪਸੀ ਤਣਾਅ ਔਰ ਸਾਰੇ ਦੇਸ਼ ਦੇ ਵਿਸ਼ਾਦ, ਛੀਨਾ ਝਪਟੀ, ਖੋਆ ਖਾਈ, ਇਸ ਤਰ੍ਹਾਂ ਚੱਲ ਰਿਹਾ ਹੈ। ਕਿਧਰੇ ਕਿਧਰੇ ਧਾਰਮਿਕ ਤਲ ਤੇ ਵੀ ਬਚਪਨਾ ਆਉਂਦਾ ਹੈ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ।